ਜੀਤ ਸਿੰਘ ਜੀ ਢੱਲੇਵਾ ਜੋ 22 ਦਿਨ ਹੋ ਗਏ ਨੇ ਜਿਵੇਂ ਕਿ ਮੰਚ ਕੋ ਦੱਸਿਆ ਗਿਆ ਉਹ ਖੇਡ ਬੈਠੇ ਨੇ ਇਹ ਜिद ਨਹੀਂ ਹੈ ਇਹਨੂੰ ਜिद ਨਹੀਂ ਕਹਿੰਦੇ ਇਹਨੂੰ ਸਰੜ ਕਹਿੰਦੇ ਆ ਇਹ ਸਰੜ ਹੁੰਦਾ ਹੈ ਔਰ ਐਸਾ ਸਰੜ ਕਿਸੇ ਸਮੇਂ ਅਸੀਂ ਦਰਸ਼ਨ ਸੰਗੀ ਫੇਰੂ ਮਾਨ ਨੇ ਵੀ ਦਿਖਾਇਆ ਸੀ ਕਿ ਜੇ ਲੋਕਤੰਤਰਕ ਦੇਸ਼ ਦੇ ਵਿੱਚ ਰਹਿ ਰਹੇ ਸੰਗ ਨਹੀਂ ਆਉਂਦਾ ਜਿੱਥੇ ਆਪਣੀਆਂ ਆਵਾਜ਼ ਮੰਗਾਂ ਦੇ ਲਈ ਆਪਣੀਆਂ ਜ਼ਿੰਦਗੀਆਂ ਦਾਤੇ ਲਾਉਣੀਆਂ ਪੈਂਦੀਆਂ ਨੇ ਈਸਿੰਘ ਦੀ ਡੱਲੇਵਾਲ ਜਿੱਥੇ ਇੱਕ ਕਿਸਾਨਾਂ ਦੇ ਸੰਘਰਸ਼ੀਲ ਆਗੂ ਨੇ ਉਥੇ ਨਾਮ ਬਾਣੀ ਨਾਲ ਜੁੜੇ ਗੁਰਸਿੱਖ ਵੀ ਨੇ। ਅਸੀਂ ਅਰਦਾਸ ਕਰਦੇ ਹਾਂ ਰੋਜ਼ ਕਿ ਸੱਚੇ ਪਾਤਸ਼ਾਹ ਸਿੱਖ ਦਾ ਸਿੱਧਕ ਸਿੱਖੀ ਕੇਸਾ ਸਵਾਸਾ ਸੰਗ ਲਵੇ। ਵੀ ਮੈਂਬਰ ਪਾਰਲੀਮੈਂਟ ਹੈ। 13 ਲੋਕ ਸਭਾ ਦੇ ਔਰ 7 ਰਾਜ ਸਭਾ ਦੇ ਜਿਨ੍ਹਾਂ ਦੇ ਵਿੱਚੋਂ 19 MP ਪਾਰਲੀਮੈਂਟ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ ਲਵਾ ਸਕਦੇ ਨੇ ਪਰ ਜੇ ਇਹ ਸਾਰੇ ਇਕੱਠੇ ਹੋ ਕੇ ਬੋਲਣ ਤੇ ਮੈਂ ਸਮਝਦਾ ਕਿ ਇਹ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਮੰਨਣ ਦੇ ਲਈ ਸਰਕਾਰ ਜਿਹੜੀ ਹੈ ਜ਼ਰੂਰ ਮਜਬੂਰ ਹੋਏਗੀ ਤੇ ਪੰਜਾਬੀ ਤਾਂ ਇੱਕ ਦਹਾੜ ਮਾਰ ਦੇ ਸੱਚੇ ਮਨੋਂ ਸੱਚੇ ਦਿਲੋਂ ਤੇ ਦਿੱਲੀ ਹਿੱਲ ਜਾਂਦੀ ਐ ਤੇ ਜੇ ਐਨੇ ਪਾਰਲੀਮੈਂਟ ਮੈਂਬਰ ਪੰਜਾਬ ਤੇ ਹਰਿਆਣਾ ਦੇ ਮਿਲ ਕੇ ਵੀ ਜੇ ਪਾਰਲੀਮੈਂਟ ਚ ਇਕੱਠਿਆ ਬੋਲ ਪੈਣ ਤੇ ਮੈਨੂੰ ਲੱਗਦਾ ਐ ਕਿ ਪਾਰਲੀਮੈਂਟ ਦੀਆਂ ਕੰਨਾਂ ਚ ਦਰਾੜ ਆ ਜੂ ਇਸ ਦੇ ਐਮਪੀ ਨੇ ਖਾਸ ਕਰਕੇ ਜਿਹੜੇ ਕਿਸਾਨਾਂ ਦੇ ਮਜ਼ਦੂਰਾ ਦੇ ਪੁੱਤਰ ਨਹੀਂ ਉਹਨਾਂ ਦਾ ਫਰਜ਼ ਮੰਨਦਾ ਐ ਕਿ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਆਵਾਜ਼ ਉਠਾਉਣ ਕਿ ਪੰਜਾਬ ਤੇ ਹਰਿਆਣੇ ਦੇ ਐਮਪੀ ਜਿਹੜੇ ਐ ਇੱਕ ਇਕੱਠਿਆਂ ਕੇ ਆਵਾਜ਼ ਜ਼ਰੂਰ اٹھਾਉਣ ਤਾਂ ਹੀ ਸਾਡੀ ਜਿਹੜੀ ਆਵਾਜ਼ ਸੁਣੀ ਜਾਏਗੀ ਔਰ ਭਾਈ ਡੱਲੇ ਡੱਲੇ ਸਾਹਿਬ ਜੀ ਡੱਲੇਵਾਲ ਸਾਹਿਬ ਜਿਹੜੇ ਨੇ ਸਾਡੇ ਸਤਕਾਰਯੋਗ ਭਾਈ ਜੀ ਸਿੰਘ ਜੀ ਡੱਲੇਵਾਲ ਉਹਨਾਂ ਦੀ ਜ਼ਿੰਦਗੀ ਨੂੰ ਅਸੀਂ ਬਚਾ ਪਾਵਾਂਗੇ ਨਹੀਂ ਤਾਂ ਅਸੀਂ ਇੱਕ ਅਨਮੋਲ ਸੰਘਰਸ਼ਸ਼ੀਲ ਆਗੂ ਜਿਹੜਾ ਹੈ ਉਹ ਗਵਾ ਦੇਣਾ। ਮਹੀਆ ਨਾਮਾ ਪਹਿਣਾ ਬੱਚੀਆਂ ਤੇ ਬਹੁਤ ਸਾਰੇ ਇਸ ਮੋਰਚੇ ਦੇ ਵਿੱਚ ਆਪਣੀ ਹਾਜ਼ਰੀ ਭਰਨ ਵਾਲੇ ਪਤਵੰਤੇ ਸੱਜਣ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜਰਜੀਤ ਸਿੰਘ ਜੀ ਢੱਲੇਵਾਰ ਜੋ ਬਾਈ ਜਨ ਹੋ ਗਏ ਨੇ ਜਿਵੇਂ ਕਿ ਮੰਚ ਤੋਂ ਦੱਸਿਆ ਗਿਆ ਓਕੇ ਰਖੇ ਨੇ कि ਜਿਦ ਨਹੀਂ ਹੈ ਜਿਦ ਨਹੀਂ ਕਹਿੰਦੇ ਕਹਿੰਦੇ ਸਰਲ ਕਹਿੰਦੇ ਇਹ ਸਰਲ ਹੁੰਦਾ ਹੈ ਔਰ ਐਸਾ ਸਰਲ ਕਿਸੇ ਸਮੇਂ ਅਹਿੰ ਦਰਸ਼ਨ ਸਿੰਘ ਹੀਰੂ ਮਾਨ ਨੇ ਵੀ ਦਿਖਾਇਆ ਸੀ ਪੁਰਾਣ ਦੀ ਸ਼ਹਾਦਤ ਹੋਈ ਸੀ ਬਸ ਇਹੋ ਜੇ ਲੋਕਤੰਤਰ ਦੇਸ਼ ਦੇ ਵਿੱਚ ਰਹ ਰਹੇ ਸਮਝ ਨਹੀਂ ਆਉਂਦਾ ਜਿੱਥੇ ਆਪਣੀਆਂ ਆਵਾਜ਼ ਮੰਗਾਂ ਦੇ ਲਈ ਆਪਣੀਆਂ ਜਿੰਨੀਆਂ ਦਾਤੇ ਲਾਉਣੀਆਂ ਕੰਨੀਆਂ ਨੇ ਜਿਵੇਂ ਭਾਈ ਗੱਲੇਵਾਲ ਸਾਬ ਨਾਲ ਰਹੇ ਇਹ ਜਿਹੜਾ ਦੇਸ਼ ਹੈ ਇਕੱਲੇ ਪੰਜਾਬ ਦੀ ਗੱਲ ਨਾ ਕਰਾਂ ਇਹ ਜਿਹੜਾ ਦੇਸ਼ ਹੈ ਤੇ ਐਗਰੀਕਲਚਰ ਬੇਸ ਦੇਸ਼ ਹੈ ਜੇ ਖੇਤੀ ਚੰਗੀ ਆ ਤੇ ਦੇਸ਼ ਚੰਗਾ ਹੈ ਤੇ ਜੇ ਖੇਤੀ ਮਰਦੀ ਹੈ ਦੇਸ਼ ਵੀ ਜੰਨਾ ਨਹੀਂ ਰਹੇਗਾ ਪਰ ਇਹ ਗੱਲ ਵਿਦਵਾਨ ਸਮਝਦੇ ਐ ਬੱਚਾ ਬੱਚਾ ਸਮਝਦਾ ਜਿਹੜਾ ਸਿਆਣਾ ਸਮਝਦਾਰ ਹੈ ਪਰ ਕਿਤੇ ਹਰਾਨੇਲੀ ਗੱਲ ਹੈ ਇਹ ਸਰਕਾਰਾਂ ਨਹੀਂ ਸਮਝ ਰਹੀਏ ਮੈਂ ਅੱਜ ਇਸ ਲਈ ਆਇਆ ਕਿਉਂਕਿ ਭਾਈ ਜਗਜੀਤ ਸਿੰਘ ਹੀ ਗੱਲੇਵਾਲ ਜਿੱਥੇ ਇੱਕ ਕਿਸਾਨਾਂ ਦੇ ਸੰਘਰਸ਼ੀਲ ਆਗੂ ਨੇ ਤੋਂ ਤੇ ਨਾਮ ਬਣਾਉਣਾ ਜੁੜੇ ਦੁਸਹਿਰਵੀ ਨੇ ਅਸੀਂ ਅਰਦਾਸ ਕਰਦੇ ਹਾਂ ਰੋਜ਼ ਕਿ ਸੱਚੇ ਪਾਤਸ਼ਾਹ ਸਿੱਖ ਦਾ ਸਿੱਧਕ ਸਿੱਖੀ ਕੇਸਾ ਸਵਾਸਾ ਸੰਗ ਦੇ ਵਿੱਚ ਬੜੀ ਹੈਰਾਨੇ ਵਾਲੀ ਗੱਲ ਹੈ ਕਿ ਅੱਜ 22 ਦਿਨ ਹੋ ਗਏ ਬੈਠੇ ਹਾਂ ਪਰ ਸਰਕਾਰ ਨੇ ਕੰਨਾਂ ਤੇ ਜੁਨੀ ਨਹੀਂ ਸਰ ਕਰੇ ਪੰਜਾਬ ਦੇ ਵਿੱਚ 20 ਮੈਂਬਰ ਪਾਰਲੀਮੈਂਟ ਹੈ 13 ਲੋਕ ਸਭਾ ਦੇ ਔਰ 7 ਰਾਜ ਸਭਾ ਦੇ ਜਿਹਨਾਂ ਦੇ ਵਿੱਚੋਂ 19 MP ਪਾਰਲੀਮੈਂਟ ਦੇ ਵਿੱਚ ਹਾਜ਼ਰੀ ਲਵਾ ਲੈਣੇ ਲਵਾ ਸਕਦੇ ਪਰ ਜੇ ਇਹ ਸਾਰੇ ਇਕੱਠੇ ਹੋ ਕੇ ਬੋਲਣ ਤੇ ਮੈਂ ਸਮਝਦਾ ਕਿ ਇਹ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਮੰਨਣ ਦੇ ਲਈ ਸਰਕਾਰ ਜਿਹੜੀਏ ਜ਼ਰੂਰ ਮਜਬੂਰ ਹੋਏਗੀ ਆਪੋ ਜੀ ਕਰਮਾਂ ਦੇ ਉੱਤੇ ਵੱਡ ਰਹੇ ਤੇ ਵੱਡ ਤੋਂ ਪਾਰ ਹਰਿਆਣੇ ਉਹ ਵੀ ਸਾਡਾ ਹੀ ਹੈ ਪਰ ਉਹਨੇ ਵੀ ਆਪੀ ਹੈ ਉਹ ਵੀ ਪੰਜਾਬੀ ਹੈ ਤੇ ਪੰਜਾਬੀ ਤਾਂ ਇੱਕ ਲਹਾਰ ਮਾਰਦੇ ਸੱਚੇ ਮਨੋਂ ਸੱਚੇ ਦਿਲੋਂ ਤੇ ਦਿੱਲੀ ਹਿਲੇ ਜਾਂਦੀ ਹੈ ਕਿ ਜੇ ਐਨੇ ਪਾਰਲੀਮੈਂਟ ਮੈਂਬਰ ਪੰਜਾਬ ਤੇ ਹਰਿਆਣਾ ਦੇ ਮਿਲ ਕੇ ਵੀ ਜੇ ਪਾਰਲੀਮੈਂਟ ਵਿੱਚ ਆਖਿਆ ਗੋਲ ਪੈਣ ਤੇ ਮੈਨੂੰ ਲੱਗਦਾ ਹੈ ਕਿ ਪਾਰਲੀਮੈਂਟ ਨਹੀਂ ਇਕੱਲਾ ਚਦਰਾੜ ਆਉਣੀ ਬੋਲੇ ਸੋਨਿਆ ਉਹਨਾਂ ਨੂੰ ਬੋਲਣਾ ਚਾਹੀਦਾ ਕਿਉਂਕਿ ਤੇ ਕਿਉਂਕਿ ਇੱਕ ਜ਼ਮੀਨ ਜੀ ਦਾ ਮਸਲਾ ਨਹੀਂ ਹੈ ਇਹ ਸਾਰੇ ਭਾਰਤ ਦੇ ਕਿਸਾਨਾਂ ਦੀ ਕਿਸਾਨਾਂ ਦੇ ਬੱਚਿਆਂ ਦੀ ਔਰ ਜਿਹੜੇ ਕਿਸਾਨੀ ਦੇ ਉੱਤੇ ਨਿਰਭਰ ਹੈ ਚਾਹੇ ਉਹ ਛੋਟਾ ਦੁਕਾਨਦਾਰ ਹੈ ਚਾਹੇ ਉਹ ਮਜ਼ਦੂਰ ਹੈ ਜਾਣਿਓ ਵਪਾਰੀ ਐ ਬਿਜ਼ਨਸਮੈਨ ਐ ਸਾਰੀ ਖੇਤੀ ਦੇ ਉੱਤੇ ਨਿਰਭਰ ਜ਼ਿੰਦਗੀ ਜਿਉਂਦੇ ਐ ਇਹ ਸਾਰਿਆਂ ਦੀ ਜ਼ਿੰਦਗੀ ਦਾ ਸਵਾਲ ਐ ਅਜੇ ਤੁਸੀਂ ਖੇਤੀ ਨੂੰ ਮਨਫ਼ੀ ਕਰ ਦਿਓ ਵੱਡੀਆਂ-ਵੱਡੀਆਂ ਫੈਕਟਰੀਆਂ ਵੱਡੇ-ਵੱਡੇ ਜਿਹੜੇ ਉਦਾਰੇ ਐ ਇਹ ਦੇਸ਼ ਦੀ ਜੀਡੀਪੀ ਨੂੰ ਸੰਭਾਲ ਨਹੀਂ ਸਕਣਗੇ ਅਪਿਛੇਂ ਕੋਰੋਨਾ ਕਾਲ ਆਇਆ ਜਿਹੜੇ ਕੰਟਰੀ ਇੰਡਸਟਰੀ ਬੇਸਡ ਸੀ ਟੂਰਿਜ਼ਮ ਬੇਸਡ ਸੀ ਉਹਨਾਂ ਦੀ ਇਕਨੋਮੀ ਹੈਗੀ ਭਾਰਤੀ ਇਹ ਦੇਸ਼ ਸੀ ਪੰਜਾਬ ਹਰਿਆਣਾ ਹੀ ਇੱਕ ਐਸੇ ਸਟੇਟ ਸੀ ਜਿਨ੍ਹਾਂ ਦੀ ਇਕਨੋਮੀ ਨੂੰ ਬਹੁਤਾ ਫਰਕ ਨਹੀਂ ਪਿਆ ਕਿਉਂਕਿ ਖੇਤੀ ਪ੍ਰਧਾਨ ਸੂਬੇ ਤੇ ਖੇਤੀ ਪ੍ਰਧਾਨ ਦੇਸ਼ ਹੈ ਦੇਸ਼ ਦੇ ਬਟੇ ਨੇਤਾਵਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇ ਖੇਤੀ ਬਚੇਗੀ ਤੇ ਮੋਰਚ ਬਚੇਗਾ ਤੇ ਖੇਤੀ ਨਾ ਬਚੀ ਤੇ ਫਿਰ ਕੋਈ ਵੀ ਨਹੀਂ ਬਚਣਾ ਹੈ ਇਸ ਮੋਰਚੇ ਦੇ ਵਿੱਚ ਮੈਂ ਸਮਝਦਾ ਕਿ ਸਾਰੇ ਵਰਗਾਂ ਦੀ ਸਮੂਲੀਅਤ ਇਸ ਲਈ ਜ਼ਰੂਰੀ ਹੈ ਕਿਉਂਕਿ ਸਾਰੇ ਹੀ ਅਸੀਂ ਜਿੱਥੇ ਦਾ ਦੇ ਵਿੱਚ ਪੈਦਾ ਹੋਏ ਅਨਾਰ ਦੇ ਉੱਤੇ ਨਿਰਭਰ ਹੋ ਕੇ ਜ਼ਿੰਦਗੀ ਜਿਉਂਦੇ ਹਾਂ ਚਾਹੇ ਮਜ਼ਦੂਰ ਹੈ ਚਾਹੇ ਧਿਆਲਦਾਰ ਹੈ ਚਾਹੇ ਅਸੀਂ ਛੋਟੇ ਦੁਕਾਨਦਾਰ ਹੈ ਚਾਹੇ ਅਸੀਂ ਵਪਾਰੀ ਹੈ ਚਾਹੇ ਕਿਸੇ ਵੀ ਖਿੱਤੇ ਕਰਕੇ ਜਾਤ ਪੁਰ ਮਜ਼ਮ ਨਾਲ ਸੰਬੰਧ ਰੱਖਦੇ ਹਾਂ ਸਾਨੂੰ ਸਾਰਿਆਂ ਨੂੰ ਇਸ ਮੋਰਚੇ ਦਾ ਹਿੱਸਾ ਬਣਨਾ ਚਾਹੀਦਾ ਹੈ ਕਿਉਂਕਿ ਜੇ ਸਾਡੀ ਮੰਗਾਂ ਨਹੀਂ ਲਿਜੁਹਾਸਦੀ ਹੈ ਜਾਇਜ਼ ਨਹੀਂ ਹੈ ਜੇ ਮੰਨਿਆ ਜਾਂਦੀਆਂ ਨੇ ਇੱਥੇ ਖੇਤੀ ਜਿਹੜੀ ਹੈ ਉਹਨਾਂ ਤੋਂ ਹੀ ਹੈਗੀ ਖੇਤੀ ਉੱਲਤ ਹੋਏਗੀ ਤੇ ਸਾਰੇ ਸੈਕਟਰ ਜਿਹੜੇ ਆ ਉਹ ਵਿਕਸਿਤ ਹੋਣਗੇ ਸਾਰੇ ਸੈਕਟਰ ਜਿਹੜੇ ਆ ਉਹ ਉਹਨਾਂ ਤੋਂ ਹੋਣਗੇ ਤੇ ਜੇ ਖੇਤੀ ਕਮਜ਼ੋਰ ਕਰ ਲਈ ਜੇ ਕੋਈ ਵੀ ਸੈਕਟਰ ਜਿਹੜਾ ਹੈ ਉਹ ਉੱਠ ਨਹੀਂ ਸਕੇਗਾ ਅੰਤ ਦੇ ਵਿੱਚ ਮੈਂ ਫਿਰ ਖਾਸਾ ਦੀ ਉਹੀ ਕਿ ਸਾਡਾ ਪੰਜਾਬ ਵੀ ਜਨ ਇਸ ਕਰਕੇ ਪੰਜਾਬ ਦੇ ਤੇ ਹਰਿਆਣਾ ਦੇ ਯੂਪੀ ਦੇ ਵੈਸੇ ਤਾਂ ਜਿੰਨੇ ਵੀ ਦੇਸ਼ ਦੇ ਐਮਪੀ ਨੇ ਖਾਸਾ ਦੇ ਜਿਹੜੇ ਕਿਸਾਨਾਂ ਦੇ ਮਜ਼ਦੂਰਾਂ ਦੇ ਪੁੱਤਰ ਨੇ ਉਹਨਾਂ ਦਾ ਫਰਮ ਮੰਨਦਾ ਕਿ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਆਵਾਜ਼ ਠਾੜ ਪੰਜਾਬ ਤੇ ਹਰਿਆਣੇ ਦੇ ਐਮਪੀ ਜਿਹੜੇ ਐ ਇਹ ਇਕੱਠੇ ਹੋ ਕੇ ਆਵਾਜ਼ ਜ਼ਰੂਰ ਠਾੜਾਂਰ ਤਾਂ ਹੀ ਸਾਡੀ ਜਰੀਆ ਆਵਾਜ਼ ਸੁਣੀ ਜਾਏਗੀ ਔਰ ਭਾਈ ਦੱਲਾ ਦੱਲੇਵਾਲ ਸਾਹਿਬ ਜਿਹੜੇ ਸਾਡੇ ਸਰਕਾਰ ਜੋ ਭਾਈ ਜਗੀਰ ਸਿੰਘ ਜੀ ਦੱਲੇਵਾਲ ਉਹਨਾਂ ਦੀ ਜਨ ਲਈ ਅਸੀਂ ਬਚਾ ਪਾਵਾਂਗੇ ਨਹੀਂ ਤਾਂ ਅਸੀਂ ਇੱਕ ਅਨਮੋਲ ਸੰਘਰਸ਼ਸ਼ੀਲ ਆਗੂ ਜਿਹੜਾ ਹੈ ਉਹ ਗਵਾ ਦੇਣਾ ਔਰ ਇੱਕ ਗੱਲ ਇੱਥੇ ਰੱਖਣੀ ਹੈ ਸੰਘਰਸ਼ ਦੇ ਰੇ ਉਹ ਸਾਰੇ ਸੂਝਵਾਰ ਆਗੂਆਂ ਦੇ ਸਹਾਰੇ ਤੇ ਉਤੇ ਚੱਲਤੇ ਉਹਨੇ ਇਹ ਸਾਥ ਸੰਗਤ ਜੀ ਜੇ ਸਿਆਣਾ ਆਗੂ ਹੋਵੇ ਤੇ ਉਹ ਸੰਘਰਸ਼ ਨੂੰ ਬਦਲਦੀਆਂ ਨੇ ਲੈ ਕਰਨਾ ਤੇ ਜੇ ਸੰਘਰਸ਼ ਆਗੂ ਵੀਣਾ ਹੋ ਜਾਏ ਤੇ ਜੇ ਆਗੂ ਨਾ ਹੋਵੇ ਤੇ ਫੇਰ ਸੰਘਰਸ਼ ਕਿਹੜੇ ਨੇ ਉਹ ਪੇਰੋਂ ਜਾਂਦੇ ਨੇ ਤਾਂ ਮੇਨੂੰ ਮਾਣ ਹੈ ਆਪਣੀ ਇਤਿਹਾਸ ਦੇ ਉਤੇ ਸਾਡਾ ਇਤਿਹਾਸ ਸਰੋਂ ਦਾਸ ਹੈ ਕਿ ਜਦੋਂ ਇੱਕ ਜੰਗ ਦੇ ਵਿੱਚ ਤੋਪ ਦਾ ਪਹੀਆ ਟੁੱਟ ਗਿਆ ਸੀ ਤੇ ਇੱਕ ਸਿਧਰੇ ਉਸ ਪਹੀਏ ਦੀ ਜਗ੍ਹਾ ਦੀ ਉੱਤੇ ਮੋਢਾ ਦਿੱਤਾ ਗੋਲਾ ਚੱਲਿਆ ਇਹ ਉਹ ਸਿੱਖ ਦੇ ਵੀ ਪਰਥੇ ਉੱਡੇ ਸੀ ਪਰ ਕਿਲੇ ਦੀ ਕੰਨ ਨਹੀਂ ਸੀ ਟੁੱਟੀ ਤੇ ਉਸੇ ਵੇਲੇ ਦੂਜੇ ਸਿੱਖ ਨੇ ਆ ਕੇ ਉਸ ਤੁਰੇ ਦੇ ਅੱਗੇ ਜਿਹੜਾ ਆਪਣਾ ਮੋਢਾ ਦੇ ਦਿੱਤਾ ਸੀ ਉਹ ਸ਼ੀਰ ਹੋਇਆ ਤੇ ਤੀਜੇ ਸਿੱਖ ਨੇ ਮੋਢਾ ਦਿੱਤਾ ਸੀ ਉਹ ਸ਼ੀਰ ਹੋਇਆ ਤੇ ਚੌਥੇ ਸਿੱਖ ਨੇ ਮੋਢਾ ਦਿੱਤਾ ਸੀ ਇਹ ਸਾਡਾ ਇਤਿਹਾਸ ਹੈ ਸਾਡੀ ਵਿਰਾਸਤ ਹੈ ਔਰ ਸਾਡਾ ਇਤਿਹਾਸ ਸਾਡੀ ਵਿਰਾਸਤ ਜਿਹੜੀ ਹੈ ਇਹ ਸਾਨੂੰ ਜਿਉਣਾ ਰੱਖਦੀ ਹੈ ਸਾਨੂੰ ਸੰਘਰਸ਼ ਕਰਨਾ ਸਿਖਾਉਂਦੀ ਹੈ ਸਾਨੂੰ ਲੜਨਾ ਸਿਖਾਉਂਦੀ ਹੈ ਸਾਨੂੰ ਮਰਨ ਵੀ ਸਿਖਾਉਂਦੀ ਹੈ ਔਰ ਸਾਨੂੰ ਕਾਮਯਾਬ ਹੋਣਾ ਵੀ ਸਿਖਾਉਂਦੀ ਹੈ ਮੈਂ ਅੰਤ ਦੇ ਵਿੱਚ ਅਕਾਲ ਪੁਰਖ ਦੀ ਹੈ ਕਿ ਇਹੋ ਹੀ ਅਰਦਾਸ ਕਰਦਾ ਹੈ ਕਿ ਭਾਈ ਜੱਗੀਰ ਸਿੰਘ ਜੀ ਬਹਿਲਵਾਲ ਸਾਹਿਬ ਨੂੰ ਉਹ ਤਨਵਸਤੀ ਬਖਸ਼ਣ ਪਰ ਹਿੰਮਤ ਬਖਸ਼ਣ ਇਹ ਸੰਘਰਸ਼ ਦੇ ਵਿੱਚ ਲੜਨ ਦੀ